ਹਾਂਜੀ ਵੀਰੋ, ਦੇਖੋ, ਤੁਸੀਂ ਜਦੋਂ ਵੀ ਗੱਡੀਆਂ ਆਪਣੀਆਂ ਸਟਾਰਟ ਕਰਦੇ ਹੋ ਤੇ ਜ਼ਰੂਰ ਅੱਗੇ ਪਿੱਛੇ ਵੇਖ ਲਿਆ ਕਰੋ। ਆਹ ਵੇਖੋ, ਛੋਟੇ ਛੋਟੇ ਤਿੰਨ ਬੱਚੇ ਜਿਹੜੇ ਨੇ, ਆਪਾਂ ਕਹਿ ਸਕਦੇ ਹਾਂ ਕਤੂਰੇ ਜਿਹਨੂੰ ਆਪਾਂ ਕਹਿੰਦੇ ਹਾਂ, ਹੈ ਨਾ। ਆਹ ਦੇਖੋ, ਸੁੱਤੇ ਹੋਏ ਨੇ ਤਿੰਨ ਬੱਚੇ। ਤੇ ਆਹ ਸਵੇਰ ਦਾ ਟਾਈਮ ਹੈ, ਅਸੀਂ ਦਿੱਲੀ ਆਏ ਸਾਂ ਕਰੋਲ ਬਾਗ, ਤੇ ਮੈਂ ਕਿਹਾ ਚਲੋ ਵੀ ਵੀਡੀਓ ਬਣਾ ਕੇ ਵੀਰਾਂ ਨੂੰ ਪਾਉਂਦੇ ਹਾਂ। ਤਿੰਨ ਛੋਟੇ ਛੋਟੇ ਕੁੱਤੇ ਬੱਚੇ ਸੁੱਤੇ ਹੋਏ ਨੇ, ਆਹ ਦੇਖੋ, ਤੇ ਦੋ ਬੱਚੇ ਇੱਧਰ ਸੁੱਤੇ ਹੋਏ ਨੇ ਐਸ, ਆਹ ਦੇਖੋ, ਦੇਖੋ, ਇਹ ਵਿਚਾਰੇ ਸੁੱਤੇ ਨੇ ਵੀ ਐਨ ਗੱਡੀ ਦੇ ਟਾਇਰ ਦੇ ਵਿੱਚ ਵੜ ਕੇ ਸੁੱਤਾ ਪਿਆ ਛੋਟਾ ਜਿਹਾ ਕਤੂਰਾ। ਮਤਲਬ ਤੁਸੀਂ ਜਦੋਂ ਗੱਡੀਆਂ ਸਟਾਰਟ ਕਰਦੇ ਹੋ ਨਾ ਵੀਰ, ਤੇ ਵੇਖ ਲਿਆ ਕਰੋ, ਅੱਗੇ ਪਿੱਛੇ ਵੇਖ ਲਿਆ ਕਰੋ ਜ਼ਰੂਰ। ਆਹ ਦੇਖੋ, ਆਹ ਦੇਖੋ। ਤੇ ਮੈਨੂੰ ਦੇਖ ਕੇ ਬੜੀ, ਹਾਂਜੀ। ਬਿਲਕੁਲ ਟਾਇਰ ਦੇ ਵਿੱਚ ਵੜ ਕੇ ਸੁੱਤਾ ਪਿਆ ਹੈ, ਬਿਲਕੁਲ ਟਾਇਰ ਦੇ ਵਿੱਚ ਵੜ ਕੇ। ਪਤੰਦਰ, ਇਹ ਵੀ ਨਹੀਂ ਵੀ ਸਾਈਡ ਤੇ ਹੋ ਕੇ ਸੌਂ ਜਾਈਏ, ਹੈ ਨਾ। ਤੇ ਇਸ ਕਰਕੇ ਮੈਂ ਇਹ ਬੇਨਤੀ ਕਰਾਂਗਾ ਸਾਰੇ ਵੀਰਾਂ ਨੂੰ ਵੀ ਜਿਨ੍ਹਾਂ ਦੀਆਂ ਗੱਡੀਆਂ ਨੇ ਨਾ, ਉਹ ਥੋੜ੍ਹਾ ਜਿਹਾ ਅੱਗੇ ਪਿੱਛੇ ਟਾਇਰਾਂ 'ਚ ਵੇਖ ਲਿਆ ਕਰੋ ਤੇ ਫਿਰ ਆਪਣੀ ਭਾਈ ਗੱਡੀ ਤੋਰਿਆ ਕਰੋ, ਹੈ ਨਾ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।